ਦੋਸਤੋ, ਸਾਉਣ ਦੀ ਝੜੀ ਇਹਨੂੰ ਕਹਿੰਦੇ ਆ ਵੀ ਸਾਉਣ ਦੀ ਝੜੀ ਲੱਗ ਗਈ ਆ। ਬੱਬੂ ਮਾਨ ਸਾਹਿਬ ਦਾ ਗੀਤ ਆਇਆ ਸੀ ਉਦੋਂ, ਬੜਾ ਪਾਪੂਲਰ ਹੋਇਆ ਸੀ, ਸਾਉਣ ਦੀ ਝੜੀ ਲੱਗੀ, ਸਾਉਣ ਦੀ ਝੜੀ। ਕਮੈਂਟ ਕਰਕੇ ਇਹ ਵੀ ਦੱਸਿਓ ਵੀ ਕਿੰਨਾ ਕਿੰਨਾ ਦੋਸਤਾਂ ਮਿੱਤਰਾਂ ਨੇ ਉਹ ਗੀਤ ਆ ਜਿਹੜਾ ਉਹ ਸੁਣਿਆ। ਇਹ ਆ ਸਾਉਣ ਮਹੀਨੇ ਦੇ ਵਿੱਚ ਪੈਂਦੇ ਛਰਾਟੇ। ਸਾਉਣ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਲੱਗੀਆਂ ਸਾਉਣ ਦੀਆਂ ਝੜੀਆਂ। ਸਾਵਣ ਦਾ ਮਹੀਨਾ ਜਿਹੜਾ ਬੜਾ ਹੀ ਜਿਹੜਾ ਪਿਆਰਾ ਪਿਆਰਾ ਮਹੀਨਾ ਹੁੰਦਾ। ਸੋ ਦੋਸਤੋ, ਆਪਦੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਤੁਹਾਨੂੰ ਸਾਵਣ ਦੇ ਮਹੀਨਾ ਬਾਕੀ ਮਹੀਨਿਆਂ ਦੇ ਨਾਲੋਂ ਕਿੱਦਾਂ ਅਲੱਗ ਲੱਗਦਾ ਹੈ। ਸੋ ਜਿਹੜੀ ਸਾਉਣ ਦੀ ਝੜੀ ਹੈ, ਉਹ ਲੱਗ ਚੁੱਕੀ ਹੈ। ਹਾੜ੍ਹ ਦੀ ਤਪਸ ਨੇ ਤਪਾਏ ਪਏ ਸੀ, ਬੰਦੇ, ਪੰਛੀ, ਪਸ਼ੂ ਸਭ ਮੁਰਝਾਏ ਪਏ ਸੀ, ਫੁੱਲ ਬੂਟੇ ਵੀ ਕੁਮਲਾਏ ਪਏ ਸੀ, ਹਰ ਕੋਈ ਗਰਮੀ ਗਰਮੀ ਕਰਦਾ। ਸਾਵਣ ਆ ਗਿਆ ਜੀ, ਮੀਂਹ ਜ਼ੋਰ ਦਾ ਵਰ੍ਹਦਾ। ਸਾਵਣ ਆ ਗਿਆ ਜੀ, ਮੀਂਹ ਜ਼ੋਰ ਦਾ ਵਰ੍ਹਦਾ। ਕੁੜੀਆਂ ਪੇਕੇ ਆਈਆਂ ਨੇ, ਪਿੱਪਲੀ ਪੀਂਘਾਂ ਪਾਈਆਂ ਨੇ, ਤੀਆਂ ਬੋਹੜ ਦੇ ਥੱਲੇ ਲਾਈਆਂ ਨੇ, ਹਰ ਕੋਈ ਦੇਖਣ ਨੂੰ ਖੜ੍ਹਦਾ। ਸਾਵਣ ਆ ਗਿਆ ਜੀ, ਮੀਂਹ ਜ਼ੋਰ ਦਾ ਵਰ੍ਹਦਾ। ਸਾਵਣ ਆ ਗਿਆ ਜੀ, ਮੀਂਹ ਜ਼ੋਰ ਦਾ ਵਰ੍ਹਦਾ। ਚੱਲ ਪਈਆਂ ਠੰਡੀਆਂ ਹਵਾਵਾਂ ਨੇ, ਗਾਏ ਗੀਤ ਚਿੜੀਆਂ ਕਾਵਾਂ ਨੇ, ਖੀਰ ਪੂੜੇ ਬਣਾਏ ਮਾਵਾਂ ਨੇ, ਜੀ ਸਭ ਦਾ ਖਾਣ ਨੂੰ ਕਰਦਾ। ਸਾਵਣ ਆ ਗਿਆ ਜੀ, ਮੀਂਹ ਜ਼ੋਰ ਦਾ ਵਰ੍ਹਦਾ। ਸਾਵਣ ਆ ਗਿਆ ਜੀ, ਮੀਂਹ ਜ਼ੋਰ ਦਾ ਵਰ੍ਹਦਾ। ਖੁਸ਼ੀ ਵਿੱਚ ਮੋਰ ਪੈਲਾਂ ਪਾਉਂਦੇ ਨੇ, ਨਿੱਕੇ ਬੱਚੇ ਮੀਂਹ ਵਿੱਚ ਨਹਾਉਂਦੇ ਨੇ। ਖੁਸ਼ੀ ਵਿੱਚ ਮੋਰ ਪੈਲਾਂ ਪਾਉਂਦੇ ਨੇ, ਨਿੱਕੇ ਬੱਚੇ ਮੀਂਹ ਵਿੱਚ ਨਹਾਉਂਦੇ ਨੇ, ਗੀਤ ਖੁਸ਼ੀ ਦੇ ਗਾਉਂਦੇ ਨੇ, ਹਰ ਕੋਈ ਸੁਣਨ ਨੂੰ ਖੜ੍ਹਦਾ। ਸਾਵਣ ਆ ਗਿਆ ਜੀ, ਮੀਂਹ ਜ਼ੋਰ ਦਾ ਵਰ੍ਹਦਾ। ਪੱਕੇ ਘਰਾਂ ਵਾਲਾ ਮੌਜਾਂ ਮਨਾਵੇ, ਕੁੱਲੀ ਵਾਲਾ ਫਿਕਰਾਂ 'ਚੋਂ ਪੈ ਜਾਵੇ, ਕੱਚਾ ਕੋਠਾ ਚੋ ਨਾ ਜਾਵੇ, ਮੱਲ੍ਹੀ ਫਿਕਰ ਪਿਆ ਹੈ ਘਰ ਦਾ। ਸਾਵਣ ਆ ਗਿਆ ਜੀ, ਮੀਂਹ ਜ਼ੋਰ ਦਾ ਵਰ੍ਹਦਾ। ਸਾਵਣ ਆ ਗਿਆ ਜੀ, ਮੀਂਹ ਜ਼ੋਰ ਦਾ ਵਰ੍ਹਦਾ। ਸੋ ਦੋਸਤੋ, ਸਾਵਣ ਦਾ ਮਹੀਨਾ ਕਿੱਦਾਂ ਲੱਗ ਰਿਹਾ ਤੁਹਾਨੂੰ? ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।